ਅੱਜ ਦੀ ਵੀਡੀਓ ਦਿਖਾਵਾਂਗੇ ਸੱਜਣੋ ਸਾਨੂੰ ਫੇਰ ਬਾਸਪਤੀ ਦੀ ਲਾਈ ਬੋਲੀ 1509 1692 1847 ਜਿਹੜੀਆਂ ਵੀ ਵੈਰਾਈਟੀਆਂ ਮੰਡੀ ਚਾਹੀਆਂ ਸਾਰੀਆਂ ਦੀ ਲਾਈ ਬੋਲੀ ਦਿਖਾਵਾਂਗੇ ਕੋਟਕਪੂਰੇ ਮੰਡੀ ਦੀ ਬੋਲੀ ਆ ਤੇ ਅੱਜ ਵੀ ਵਪਾਰੀ ਕਾਫੀ ਆਏ ਆ ਦੇਖਾਂਗੇ ਰੇਟ ਕਿੱਥੋਂ ਤੱਕ ਜਾਂਦੇ ਆ ਕੱਲੀ ਕੱਲੀ ਢੇਰੀ ਦੀ ਜਿਹੜੀ ਬੋਲੀ ਤੁਹਾਨੂੰ ਦਿਖਾਵਾਂਗੇ ਤੇ ਹਰ ਰੋਜ਼ ਬੋਲੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਤੁਸੀਂ ਦੇਖ ਸਕੋ ਤੇ ਆ ਜਿਓ ਸਭ ਤੋਂ ਪਹਿਲਾਂ ਇਹ ਆ ਗਈ ਢੇਰੀ ਬਾਸਪਤੀ 1509 ਦੇਖਦੇ ਆਂ ਰੇਟ ਇਹਦਾ ਕੀ ਲੱਗਦਾ 50 50 52 75 75 80 80 80 2680 80 80 80 80 2680 95 95 2700 2700 2700 2700 2700 2700 2700 2700 2700 4700 ਹਾਂਜੀ ਬਾਊਜੀ 2700 2700 ਦਿਖਾ ਦਈਏ 2700 ਹਾਂਜੀ ਬਾਊਜੀ ਬੋਲਣਾ ਕਿਸ ਨੇ ਇਹ 1509 ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸਜਣੋ ਪੂਰਾ 2700 ਰੁਪਿਆ ਰੇਟ ਆ ਜਿਹੜਾ ਅੱਗੇ ਨਾਲੋਂ 3400 ਰੁਪਏ ਘਟ ਗਿਆ ਤੇ ਆਜੋ ਉਹਦੇ ਤੋਂ ਅੱਗੇ ਦੇਖਦੇ ਆ ਬਾਸਪਤੀ 1692 ਇਹ ਦੇਖਦੇ ਆ ਦਾ ਰੇਟ ਕਿਥੋਂ ਤੱਕ ਜਾਂਦਾ ਆਜੋ 80 पच्ची सौ जी पज रुपये पाँह रुपये पाँच जी पचवंजा जी सी पैठ पैंठ सत्तर पचहत्तर अस्सी पचासी नब्बे पच्चीस सौ नब्बे रुपये जी छब्बीस सौ जी छब्बीस सौ एक की है जी 5 ਰੁਪਏ 10 ਰੁਪਏ 10 50 55 60 70 75 80 90 90 92 ਰੁਪਏ 92 ਜੀ 92 2295 2295 ਬੋਲ ਜੀ 92 ਰੁਪਏ 2295 ਜੀ 92 ਜੀ 2695 ਹਾਂਜੀ 2695 ਰੁਪਏ 2695 ਮਾਲ ਵਧੀਆ ਲਗਾ ਦੇ ਲਗਾ ਦੇ ਪ੍ਰਦੀਪ ਵਰਗੀ ਬੋਲਦਾ ਆਸੀ ਤੇ ਤੈਨੂੰ ਵੇਖਣਾ ਮਾਲ ਨੂੰ ਧੋਧੋ ਵੇਖਣਾ 2695 ਇਹ ਤਾਂ ਮੁਟਾਈ ਨਹੀਂ ਰਹੀ ਹਾਂਜੀ ਤੇਰਾ ਮਾਲ ਵੈਸੇ ਹੀ ਖਰਾ ਹੈ ਕੋਈ ਕੋਈ ਇਹ 1692 ਦੀ ਢੇਰੀ ਦਾ ਰੇਟ ਲੱਗਿਆ ਸਜਣੋ 2600 ਤੇ 95 ਰੁਪਏ ਪਿਛਲੇ ਸਾਲ ਨਾਲੋਂ ਵੀ ਇਹਦਾ ਰੇਟ ਲਗਭਗ 1000 ਰੁਪਏ ਘਟਾ ਤੇ ਆਜੋ ਅੱਗੇ ਫੇਰ ਆ ਗਈ ਬਾਸਪਤੀ 1509 25 25 5 ਯਾਰ 51 26 26 26 26 ਹਮਾਰੀ 26 26 26 26 ਸਹੀ ਦੋ ਹੈ 2600 ਹੈ ਜੀ 26 ਛੱਬੀ ਸੌ ਰੁਪਏ ਬੋਲਦਾ ਹੀ ਕੋਈ ਛੱਬੀ ਸੌ ਰੁਪਏ ਤੇਰੀ ਖਲਾ ਦੇਣੇ ਜੀ ਪੱਕਾ ਦੋ ਘੰਟੇ ਠਾਰ ਕੇ ਲਵਾ ਦਾਂਗੇ ਛੱਬੀ ਸੌ ਰੁਪਏ ਛੱਬੀ ਸੌ ਰੁਪਏ ਛੱਬੀ ਆਹੋ ਜੀ ਛੱਬੀ ਛੱਬੀ ਕਰੀਏ ਬਾਉ ਵਿਅਕਤੀ ਜਾਂਦਾ ਛੱਬੀ ਛੱਬੀ ਪੰਜ ਪਾਚਿਰ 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 5000 ਦੇ 2625 ਰੁਪਏ ਲਿਖ ਦਿਆ ਹਲ ਲਿਖੋ ਜਾਵੈਦ ਭਾਈ 2600 ਇਹ 1509 ਦੀ ਢੇਰੀ ਦਾ ਰੇਟ ਲੱਗਿਆ ਸਜਣੋ 2600 ਤੇ 25 ਰੁਪਏ ਪਿਛਲੇ ਸਾਲ ਨਾਲ ਉਹ ਤੇ ਪਿਛਲੇ ਕਈ ਦਿਨਾਂ ਦੇ ਨਾਲੋਂ ਵੀ ਰੇਟ ਜਿਹੜੇ ਕਾਫੀ ਘਟ ਗਏ ਆ ਤੇ ਆਉਣ ਵਾਲੇ ਦਿਨਾਂ 'ਚ ਵੀ ਹਰ ਰੋਜ਼ ਤੁਹਾਨੂੰ ਆਪਾਂ ਨਵੀਆਂ ਬੋਲੀ ਦੀਆਂ ਵੀਡੀਓ ਦਿਖਾਵਾਂਗੇ ਸਾਰੀਆਂ ਵੀਡੀਓ ਦੇਖਣ ਲਈ ਕਰ ਲਓ ਸਬਸਕ੍ਰਾਈਬ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ